ਹੈਲੋ ਗਾਇਸ
ਹਾਂ ਚਲੋ ਵੀ ਅੱਜ ਅਸੀਂ ਆਏ ਹਾਂ ਮਾਰਕੀਟ ਸ਼ਾਪਿੰਗ ਕਰਨ। ਸ਼ਾਪ
ਕੇਕ ਲਿਆ ਸੀ ਤੇ ਉਹ ਤੇ ਚਾਚੂ ਦਾ ਵੀ ਕੇਕ ਲਿਆ ਸੀ ਇੱਕ ਤੇ ਗੁਲਾਬ ਜਾਮਨਾ ਤੇ ਪਨੀਰ ਲੈਣ ਗਏ ਆ।
ਅੱਜ ਪਾਪਾ ਦਾ ਬਰਥਡੇ ਹੈ।
ਪਾਪਾ ਗੁਲਾਬ ਜਾਮਨਾ ਵੀ ਰਹਿੰਦੀਆਂ ਸਮੋਸੇ ਵੀ ਲੈ ਲਏ ਸੀਗੇ।
ਅੱਜ ਪਾਪਾ ਦਾ ਬਰਥਡੇ ਸੈਲੀ
ਪਾਪਾ ਦੇ ਤੇ ਚਾਚੂ ਦਾ ਬਰਥਡੇ ਆ।
ਸੈਲੀਬ੍ਰੇਟ ਕਰਨਾ।
ਸੈਲੀਬ੍ਰੇਸ਼ਨ ਕਰਨੀ ਆ। ਤੇ ਆਹ ਮੇਰੀ ਭੈਣ ਜਿਹਨੂੰ ਬਟਰ ਸਕੌਚ ਸਵਾਦ ਨਹੀਂ ਲੱਗਦਾ ਤੇ ਅਸੀਂ ਬਟਰ ਸਕੌਚ ਵਾਲਾ ਕੇਕ ਲਿਆਂਦਾ। ਹਾਂ ਇਹ ਨਖਰੇ ਕਰਦੀ ਆ ਵੀ ਮੈਂ ਬਟਰ ਸਕੌਚ ਵਾਲਾ ਕੇਕ ਖਾਣਾ ਨਹੀਂ।
ਹਾਂ ਇਸ ਦੇਖ ਲਓ ਸਾਡਾ ਮੁਕਤਸਰ ਸ਼ਹਿਰ।
ਉੱਥੇ ਪਾਪਾ ਸਾਡੇ ਜਿਮ ਜਾਂਦੇ ਆ। ਹੁਣ ਇੱਥੇ ਅਸੀਂ ਬੇਕਰੀ ਤੋਂ ਕੇਕ ਲਿਆ ਸੋਨੂ ਬੇਕਰੀ ਤੋਂ। ਪਿੱਛੇ ਬੇਕਰੀ ਆ। ਬੇਕਰੀ ਤੋਂ ਹੀ ਕੇਕ ਲਿਆ। ਤੇ ਓਕੇ ਬਾਏ।
ਆ ਰਹੇ ਸਾਡੇ ਪਾਪਾ
ਆ ਕੇ ਤਾਂ ਦੇਖ ਇੱਧਰ ਆ ਕੇ ਓਏ ਕਰ ਦੇ ਫਿਰ ਤੂੰ ਵੀ ਕਰ ਦੇ।
ਕਰ ਦੇ ਦਾਦਾ ਆਈ ਕਰ ਦੇ।
ਮੀਤ ਤਾਂ ਕਹਿੰਦਾ ਦੇਖ ਇੱਧਰ ਓਏ
ਆਈ ਕਰ ਦੇ। ਆਈ ਕਰ ਦੇ ਮੈਂ ਬੁਲਾਉਣਾ ਨਹੀਂ ਆਈ ਕਰ ਦੇ।
ਹੈਲੋ ਆ ਸਾਡਾ ਮੀਤੂ ਬੱਚਾ ਬਹੁਤ ਸਿਆਣਾ ਤੇ ਕਿਊਟ ਬੱਚਾ ਇਹ ਬਾਈ ਕਰ ਦੋ। ਕਿ ਹਾਈ ਸਿੰਮੂ ਚੱਲ ਠੰਡ ਕੀ ਆ।
ਕਰਦੀ। ਕਰੋ ਹੈਲੋ ਹੈਲੋ ਕਰੋ। ਏਕਮ।
ਜਿੱਦਾਂ ਉਹ ਵੀ ਉਹ ਚੈਨਲ ਸਬਸਕ੍ਰਾਈਬ ਤੇ ਲਾਈਕ ਵੀ ਕਰਿਆ ਜੀ ਵੀਡੀਓ ਨੂੰ ਵਿੱਚੋਂ।
ਮੀਤੂ ਮੀਤੂ।
ਨੀਤੂ ਢਾਂਗਾ ਪੂਰਾ।
ਤੁਹਾਨੂੰ ਕਾ ਪੈਕ ਕਰਦੇ ਥੋੜਾ ਮੈਂ ਲੈ ਜਾਂਦਾ ਯਾਰ
ਨਹੀਂ ਸਟੇਸ਼ਨ ਤੇ ਵੀ ਇਹਨਾਂ ਨੂੰ ਕਿੰਨੇ ਕਿਲੋਮੀਟਰ
ਸਾਨੂੰ ਆ ਦੇ
ਸਟੇਸ਼ਨ ਤੇ ਵੀ।
ਪੂਰਾ ਬਣਾ ਸੀ ਉਹ ਜਮਾ ਕੋਲੋਂ ਨਹੀਂ ਬਣਾਈ ਦੀ ਹੁੰਦੀ ਫਿਰ ਆਉਂਦਾ ਹੀ ਇੱਕ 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 ਤੇ ਆਏ ਦੋ ਕਰੀ ਜਾਂਦੀ।
ਹਾਂ ਉਹ ਇਹ ਬਾਰੇ ਬਈ ਫਿਸ਼ ਕਰਨ ਆਈ ਹੋ ਮੀਟ ਉਹ ਮੀਟ।
ਪਹੁੰਚੀ ਸਾਲਿਓ ਨੇੜੇ ਹੋ ਕੇ ਨੇੜੇ ਹੋ ਕੇ ਨੇੜੇ ਹੋ ਕੇ ਹੋਰ ਨੇੜੇ ਹੋ।
ਬਸ
ਹੋਰ ਮਾਰ ਹੋ ਮਾਰ ਉਹ ਤੂੰ ਚੱਲ ਓ ਬੱਲੇ ਹੈਪੀ ਬਰਥਡੇ ਲੈ ਉਹ ਖੜ ਜਾ ਚੱਲ।
ਜ਼ੋਰ ਦੀ ਮਾਰ। To you.
Happy birthday to
ਇਹ ਆਡੀ ਸਾਡੇ ਮੁੰਡੇ ਨਾਲ ਧੱਕੇ ਨਾਲ ਹੀ। ਇਹ
ਯਾ
ਕੌਣ?
ਓ ਮੁੱਛਾ ਬਣ ਗਿਆ ਮੀਤੂ ਟਾਈਗਰ। ਆਏ ਉਹ ਆਪ ਹੀ ਖਾਈ ਜਾਂਦਾ, ਆਪ ਹੀ ਖਾਈ ਕਰ ਦੇਣਾ।
ਤੂੰ ਆ ਫੋਟੋ ਖਿੱਚ ਮੜੀ ਇੱਕ।
ਹਾਂਜੀ, ਤੇ ਅੱਜ ਹਸਬੈਂਡ ਦਾ ਤੇ ਦਿਓਰ ਦਾ ਬਰਥਡੇ ਸੀਗਾ ਤੇ ਉਧਰ ਹੀ ਸੈਲੀਬ੍ਰੇਟ ਕੀਤਾ। ਮੰਮੀ ਹੋਰੇ ਕਹਿੰਦੇ ਤੁਸੀਂ ਇੱਧਰ ਆ ਜਿਓ ਤੇ ਅਸੀਂ ਫਿਰ ਉਧਰ ਹੀ ਚਲੇ ਗਏ ਸੀਗੇ। ਪਹਿਲਾਂ ਬਾਜ਼ਾਰ ਗਏ, ਫਿਰ ਸਿੱਧੇ ਉਧਰ ਹੀ ਚਲੇ ਗਏ ਘਰੇ। ਉਧਰ ਸਾਰਿਆਂ ਨੇ ਬੈਠ ਕੇ ਸੈਲੀਬ੍ਰੇਟ ਕੀਤਾ ਤੇ ਅਸੀਂ ਹੁਣ ਹੀ ਘਰੇ ਵਾਪਸ ਆਏ ਆ ਤੇ ਬਸ ਆ ਕੇ ਸੋਚਿਆ ਚਲੋ ਤੁਹਾਡੇ ਨਾਲ ਗੱਲਬਾਤ ਕਰਦੇ ਥੋੜੀ ਜੀ। ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀਆਂ ਲੱਗਦੀਆਂ ਏ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਘੱਟ ਸਬਸਕ੍ਰਾਈਬ ਕਰਦੇ ਹੋ ਤੁਸੀਂ, ਸਬਸਕ੍ਰਾਈਬ ਸਾਡੇ ਉੱਥੇ ਹੀ ਖੜੇ ਆ। ਪਲੀਜ਼ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਰਿਕਵੈਸਟ ਆ। ਓਕੇ ਜੀ, ਬਾਏ।